ਹਾਂਜੀ, ਪਹਿਲਾਂ ਆਪਾਂ ਕੀਤੇ ਸੀਗੇ ਊੜੇ ਨੂੰ ਹੋੜਾ ਪਾ ਕੇ ਜਿਹੜੇ ਸ਼ਬਦ ਲਿਖੇ ਜਾਂਦੇ ਨੇ, ਤੇ ਹੁਣ ਆਪਾਂ ਕਰਾਂਗੇ ਜਿਹੜੇ ਊੜੇ ਨੂੰ ਔਂਕੜ ਨਹੀਂ ਪੈਂਦਾ ਤੇ ਘਨੌੜਾ ਪੈਂਦਾ, ਆੜੇ ਨੂੰ ਘਨੌੜਾ ਪੈਂਦਾ ਜਾਂ ਉਹ ਤੋਂ ਪਹਿਲੇ ਅੱਖਰ ਨੂੰ ਘਨੌੜਾ ਪੈਂਦਾ। ਜਿੱਥੇ ਊੜੇ ਨੂੰ ਔਂਕੜ ਲੱਗਿਆ ਹੋਇਆ, ਉਹ ਤੋਂ ਜਿਹੜਾ ਪਹਿਲਾ ਅੱਖਰ ਹੈ, ਉਹਨੂੰ ਘਨੌੜਾ ਪਾ ਕੇ ਲਿਖੇ ਜਾਂਦੇ ਨੇ ਇਹ ਸ਼ਬਦ, ਮਤਲਬ ਸਹੀ ਨੇ ਜਿਹੜੇ। ਤਾਂ ਜਿਵੇਂ ਔਖਾ ਲਿਖਿਆ ਜਾਂਦਾ ਸੀ ਪਹਿਲਾਂ ਗੁਰਬਾਣੀ ਦੇ ਵਿੱਚ, ਤੁਸੀਂ ਦੇਖਿਓ ਇਹ ਸ਼ਬਦ, ਧਿਆਨ ਦਿਓ ਮਾੜਾ ਜਿਹਾ ਵੀ ਉੱਥੇ ਕਿਵੇਂ ਲਿਖੇ ਜਾਂਦੇ ਨੇ। ਪੁਰਾਤਨ ਜਿਹੜੀ ਆਪਣੀ ਸੀਗੀ ਭਾਸ਼ਾ, ਉਹਦੇ 'ਚ ਐਵੇਂ ਲਿਖਿਆ ਜਾਂਦਾ ਸੀ ਔਖਾ, ਪਰ ਹੁਣ ਕਿਵੇਂ ਲਿਖਿਆ ਜਾਂਦਾ? ਘਨੌੜਾ। ਪਹਿਲਾ ਅੱਖਰ ਹੈ ਜਿਹੜਾ, ਊੜੇ ਨੂੰ ਔਂਕੜ ਤੋਂ ਪਹਿਲਾਂ ਜਿਹੜਾ ਅੱਖਰ ਹੈ, ਉਹਨੂੰ ਘਨੌੜਾ ਪਾਇਆ ਜਾਂਦਾ। ਊੜੇ ਨੂੰ ਔਂਕੜ ਹੈ ਜਿਹੜਾ ਇਹ ਖਤਮ ਹੋ ਗਿਆ। ਆੜੇ ਨੂੰ ਘਨੌੜਾ, ਖੱਖੇ ਨੂੰ ਕੰਨਾ, ਔਖਾ। ਔਗਣ, ਊੜੇ ਨੂੰ ਔਂਕੜ ਸੀ ਜਿਹੜਾ ਉਹ ਖਤਮ ਹੋ ਗਿਆ, ਕੀ ਲੱਗ ਗਿਆ? ਆੜੇ ਨੂੰ ਘਨੌੜਾ ਲੱਗ ਗਿਆ ਇਹਦੀ ਜਗ੍ਹਾ, ਔਗੁਣ। ਸੌਣਾ, ਇੱਥੇ ਵੀ ਊੜੇ ਨੂੰ ਔਂਕੜ ਖਤਮ ਹੋ ਗਿਆ, ਸੱਸੇ ਨੂੰ ਘਨੌੜਾ ਲੱਗ ਗਿਆ, ਸੌਣਾ। ਠੀਕ ਹੈ ਜੀ, ਪਹਿਲਾਂ ਲਿਖਿਆ ਜਾਂਦਾ ਸੀ ਔਗਣ। ਗੁਰਬਾਣੀ ਦੇ ਵਿੱਚ ਦੇਖਿਓ, ਇਹ ਇਸੇ ਤਰ੍ਹਾਂ ਲਿਖੇ ਹੋਏ ਨੇ ਸ਼ਬਦ। ਤੇ ਹੁਣ ਜਿਹੜੇ ਪੁਰਾਤਨ ਬੋਲੀ ਸੀ, ਉਹ ਤੋਂ ਹੁਣ ਜਿਹੜੀ ਆਪਣੀ ਕੇਂਦਰੀ ਬੋਲੀ ਆ, ਉਹਦੇ ਵਿੱਚ ਐਵੇਂ ਲਿਖੇ ਜਾਂਦੇ ਨੇ, ਸੌਣਾ, ਸੌਂਦਾ, ਸੌਦਾ। ਪਹਿਲਾਂ ਸੌਦਾ ਐਵੇਂ ਲਿਖਿਆ ਜਾਂਦਾ ਸੀਗਾ, ਸੌਦਾ। ਠੀਕ ਹੈ, ਐਵੇਂ ਸੌਂਦਾ ਵੀ ਇੱਥੇ ਜੇ ਬਿੰਦੀ ਨਾਲ ਲਿਖਿਆ ਜਾਏਗਾ, ਸੌਂਦਾ। ਪਰ ਹੁਣ ਕੀ ਹੈ? ਸੱਸੇ ਨੂੰ ਘਨੌੜਾ, ਦੱਦੇ ਨੂੰ ਕੰਨਾ, ਇਹ ਖਤਮ ਹੋ ਗਿਆ, ਬਿੰਦੀ ਵੀ ਇਹਦੇ ਨਾਲ ਆ ਗਈ ਤੇ ਘਨੌੜਾ ਵੀ ਇਹਦੇ ਨਾਲ ਆ ਗਿਆ, ਸੌਂਦਾ। ਕੌਣ, ਕੱਕੇ ਨੂੰ ਘਨੌੜਾ ਨਾਣਾ, ਕੌਣ। ਚੌਰ, ਊੜੇ ਨੂੰ ਔਂਕੜ ਖਤਮ ਹੋ ਗਿਆ, ਚੱਚੇ ਨੂੰ ਘਨੌੜਾ ਰਾਰਾ, ਚੌਰ। ਚੌੜਾ, ਚੱਚੇ ਨੂੰ ਘਨੌੜਾ, ਰਾੜੇ ਨੂੰ ਕੰਨਾ ੜਾ, ਚੌੜਾ। ਡੌਰੂ, ਡੱਡੇ ਨੂੰ ਘਨੌੜਾ, ਰਾਰੇ ਨੂੰ ਦੁਲੈਂਕੜ, ਡੌਰੂ। ਤੌੜੀ, ਤੱਤੇ ਨੂੰ ਘਨੌੜਾ, ਡਾੜੇ ਨੂੰ ਬਿਹਾਰੀ, ਤੌੜੀ। ਪੌਣ, ਪੱਪੇ ਨੂੰ ਘਨੌੜਾ ਨਾਣਾ, ਪੌਣ। ਪੌਣ ਪਾਣੀ, ਦੇਖਿਓ ਤੁਸੀਂ ਗੁਰਬਾਣੀ ਦੇ ਵਿੱਚ ਪੜ੍ਹਿਓ, ਤੁਹਾਨੂੰ ਫਰਕ ਪਤਾ ਲੱਗ ਜਾਏਗਾ ਕਿ ਉਦੋਂ ਲਿਖੇ ਜਾਂਦੇ ਸੀ, ਪਰ ਇਹ ਹੁਣ ਇਸ ਘਨੌੜਾ ਪੈਂਦਾ। ਭੌਂਕਣਾ, ਭੱਬੇ ਨੂੰ ਘਨੌੜਾ, ਉੱਪਰ ਬਿੰਦੀ ਕੱਕਾ, ਨਾਣੇ ਨੂੰ ਕੰਨਾ ਨਾ, ਭੌਂਕਣਾ। ਭੌਣਾ, ਭੌਣਾ, ਭੱਬੇ ਨੂੰ ਘਨੌੜਾ, ਨਾਣੇ ਨੂੰ ਕੰਨਾ, ਭੌਣਾ। ਮੌਜ, ਊੜੇ ਨੂੰ ਔਂਕੜ ਖਤਮ ਹੋ ਗਿਆ, ਮੰਮੇ ਨੂੰ ਘਨੌੜਾ ਲੱਗ ਗਿਆ, ਜੱਜਾ, ਮੌਜ। ਲਾਉਣ, ਲੱਲਾ ਊੜੇ ਨੂੰ ਔਂਕੜ ਨਾਣਾ, ਲੱਲੇ ਨੂੰ ਘਨੌੜਾ ਨਾਣਾ, ਲਾਉਣ। ਰੌਂਸ, ਰੌਂਸ, ਰਾਰੇ ਨੂੰ ਘਨੌੜਾ, ਉੱਪਰ ਬਿੰਦੀ ਸੱਸਾ, ਰੌਂਸ।
ਹਾਂਜੀ, ਪੌਦਾ, ਪਹਿਲਾਂ ਐਵੇਂ ਪੌਦਾ ਲਿਖਦੇ ਸੀ, ਪੱਪੇ ਨੂੰ ਕਨੌੜਾ, ਦੱਦੇ ਨੂੰ ਕੰਨਾ ਦਾ, ਪੌਦਾ। ਪਾਉਂਦਾ ਜਿਹੜਾ ਉਹ ਐਵੇਂ ਲਿਖਿਆ ਜਾਂਦਾ, ਠੀਕ ਹੈ? ਪਾਉਂਦਾ ਐਵੇਂ ਨਹੀਂ ਲਿਖਣਾ, ਉਹ ਗਲਤ ਹੈ। ਬਹੁਤ ਕਈ ਸ਼ਬਦ ਹੈਗੇ ਨੇ ਜਿਹੜੇ ਮਤਲਬ ਔਂਕੜ ਦੇ ਨਾਲ ਹੀ ਪੈਂਦੇ ਨੇ। ਸਾਰਿਆਂ ਦੇ ਵਿੱਚ ਊੜੇ ਨੂੰ ਔਂਕੜ ਖਤਮ ਨਹੀਂ ਕਰ ਦੇਣਾ, ਤੇ ਜਿੱਥੇ ਲੱਗਦਾ ਉੱਥੇ ਤਾਂ ਲੱਗਦਾ ਹੀ ਹੈ, ਪਰ ਇਹ ਸ਼ਬਦ ਸੀਗੇ ਜਿਨ੍ਹਾਂ ਦੇ ਵਿੱਚ ਨਹੀਂ ਲੱਗਦਾ, ਜਿਹੜੇ ਅੱਜ ਆਪਾਂ ਕੀਤੇ ਨੇ। ਤੇ ਜਿੱਥੇ ਲੱਗਦਾ ਉੱਥੇ ਲਾਉਣਾ ਹੀ ਹੈ, ਸਾਰਿਆਂ ਦੇ ਵਿੱਚ ਨਹੀਂ ਹਟਾ ਦੇਣਾ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗੇਗਾ। ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਹੀ ਫਿਰ ਪਤਾ ਲੱਗਦਾ ਕਿ ਤੁਹਾਨੂੰ ਸਮਝ ਲੱਗਦੀ ਹੈ। ਤੇ ਅੱਗੇ ਕੀ ਕਰਨਾ ਚਾਹੁੰਦੇ ਹੋ, ਉਹ ਵੀ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਮੇਰੇ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।